ਬਟਾਲਾ ਦੇ ਵਿੱਚ ਹੋਏ ਗੋਲੀकांड ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਜ਼ਖਮੀਆਂ ਦਾ ਸਿਵਲ ਹਸਪਤਾਲ ਬਟਾਲਾ ਵਿੱਚ ਜਾ ਕੇ ਹਾਲ-ਚਾਲ ਜਾਣਿਆ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਵੀ ਕੀਤੀ ਤੇ ਨਾਲ ਹੀ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਅਮਨ ਸ਼ੇਰ ਸ਼ੈਰੀ ਕਲਸੀ ਨੇ ਆਖਿਆ ਕਿ ਬਟਾਲਾ ਦੇ ਲੋਕ ਉਹਨਾਂ ਦਾ ਆਪਣਾ ਪਰਿਵਾਰ ਨੇ ਤੇ ਇਸ ਨਾਤੇ ਹੀ ਉਹ ਇੱਥੇ ਜ਼ਖਮੀਆਂ ਦਾ ਹਾਲ-ਚਾਲ ਪੁੱਛਣ ਦੇ ਲਈ ਆਏ ਨੇ ਤੇ ਨਾਲ ਹੀ ਉਹਨਾਂ ਇਹ ਵੀ ਕਿਹਾ ਹੈ ਕਿ ਪੁਲਿਸ ਇਸ ਵਾਰਦਾਤ ਨੂੰ ਲੈ ਕੇ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਛੇਤੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਉਹਨਾਂ ਇਹ ਵੀ ਕਿਹਾ ਕਿ ਫਾਇਰਿੰਗ ਦੀ ਵਾਰਦਾਤ ਪਿੱਛੇ ਜੋ ਵੀ ਕੋਈ ਕਸੂਰਵਾਰ ਹੈ, ਉਹ ਬਖਸ਼ਿਆ ਨਹੀਂ ਜਾਏਗਾ।
ਅ, ਬਿਲਕੁਲ ਜੀ, ਜਿਹੜੇ ਇਹਦੇ 'ਚ ਕਸੂਰਵਾਰ ਆ, ਉਹ ਨਹੀਂ ਬਖਸ਼ੇ ਜਾਣਗੇ। ਅ, ਪੁਲਿਸ ਦੀਆਂ ਟੀਮਾਂ ਆਪਣੀ ਜਗ੍ਹਾ ਕੰਮ ਕਰ ਰਹੀਆਂ ਨੇ, ਲੱਗੀਆਂ ਨੇ ਔਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣ ਆਇਆ। ਜਦੋਂ ਮੈਨੂੰ ਪਤਾ ਲੱਗਾ, ਮੈਂ ਬਾਹਰ ਸੀ, ਮੈਂ ਉੱਥੋਂ ਸਿੱਧਾ ਹੀ ਆਪਣੇ ਬਟਾਲੇ ਆ।
ਜੀ, ਇਸ ਵੇਲੇ ਤੇ ਪਹੁੰਚੀ ਹੋ।
ਨਹੀਂ ਨਹੀਂ, ਬਿਲਕੁਲ ਜੀ, ਬ- ਇਹ ਪਰਿਵਾਰ ਆ ਮੇਰਾ ਜੀ, ਸੁੱਖ ਦੁੱਖ ਇਹਨਾਂ ਨਾਲ ਆ ਸਾਰਿਆਂ ਦਾ।
ਜੀ।
ਠੀਕ ਹੈ, ਹਾਂ, ਠੀਕ ਹੈ ਜੀ।
ਐਮਐਲਏ।
ਜਿੱਥੇ ਜਿਹਦੀ ਕੋਈ ਕਮੀ ਹੋਊਗੀ, ਉਹ ਬਖਸ਼ਿਆ ਨਹੀਂ ਜਾਊਗਾ ਬਸ।
Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।